ਲਓ ਜੀ, ਅੱਜ ਦਿਨ ਐਤਵਾਰ ਨੂੰ ਜਿਹੜਾ ਆ ਸਾਡੀ ਵਾਤਾਵਰਨ ਸੰਭਾਲ ਨੌਜਵਾਨ ਸਭਾ ਸਲੋਹ ਵੱਲੋਂ ਜਿਹੜਾ ਰਿਕਸ਼ਾ ਇੱਥੇ ਸਾਡਾ ਆ, ਇੱਥੇ ਸਲੋਹ ਤੋਂ ਜਾਫਰਪੁਰ ਰੋਡ ਦਾ ਟਾਰਗੇਟ ਲੈ ਕੇ ਜਿਹੜਾ ਸਾਡਾ ਰਿਕਸ਼ਾ ਪਹੁੰਚ ਗਿਆ ਆ, ਜਿਹਦੇ ਵਿੱਚ ਅਸੀਂ ਸਾਡੇ ਕੋਲ ਸਾਰੇ ਇੰਸਟਰੂਮੈਂਟ ਹੈਗੇ ਆ, ਜਿਹੜੇ ਕਿ ਯਾਨੀ ਕਿ ਜਿਨ੍ਹਾਂ ਨਾਲ ਅਸੀਂ ਜਿੱਥੇ ਟਾਹਣੀਆਂ ਬੂਟਿਆਂ ਦੀਆਂ ਵਧੀਆਂ ਪਹਿਲਾਂ ਲੱਗੀਆਂ ਦੀਆਂ, ਉਹ ਟਾਹਣੀਆਂ ਕੱਟਣੀਆਂ ਆ। ਤੇ ਨਾਲ ਦੀ ਨਾਲ ਅਸੀਂ ਅੱਜ ਜਿਹੜੇ ਆ ਬੂਟੇ ਜਿਹੜੇ ਉਹਨਾਂ ਦੀ ਛੰਗਾਈ ਕਰਕੇ ਨਾਲ ਦੀ ਨਾਲ ਜਿਹੜੀ ਆ ਕਲੀ ਵੀ ਕਰਨੀ ਆ। ਤੇ ਸਾਡੇ ਜਿਹੜੀ ਆ ਕਲੀ ਬਣਾਉਣ ਦਾ ਕੰਮ ਆ, ਸਾਡੇ ਜਿਹੜੇ ਸੀਨੀਅਰ ਮੈਂਬਰ ਗੁਰਪ੍ਰੀਤ ਭੱਟੀ ਜੀ ਵੱਲੋਂ ਕੀਤਾ ਜਾ ਰਿਹਾ ਆ, ਬਿੰਦੂ ਭੱਟੀ ਜੀ ਵੱਲੋਂ ਕੀਤਾ ਜਾ ਰਿਹਾ ਆ। ਸੋ ਸਾਰੇ ਪ੍ਰਬੰਧ ਜਿਹੜੇ ਆ ਇਹਨਾਂ ਵੱਲੋਂ ਕੀਤੇ ਜਾ ਰਹੇ ਆ। ਸੋ ਬਈ ਆਪਾਂ ਰੁੱਖਾਂ ਨੂੰ ਜਿਹੜਾ ਰੁੱਖਾਂ ਨੂੰ ਬਚਾਉਣ ਲਈ ਜਿਹੜਾ ਆ ਆਪਾਂ ਕੋਸ਼ਿਸ਼ ਕਰਨੀ ਆ ਰਲ ਮਿਲ ਕੇ। ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ ਸਾਰਿਆਂ ਨੇ ਰਲ ਮਿਲ ਕੇ ਕਰਨੀ ਆ। ਅਸੀਂ ਸਾਨੂੰ ਐਤਵਾਰ ਅਸੀਂ ਤਾਂ ਰੱਖਿਆ ਆ ਕਿ ਐਤਵਾਰ ਨੂੰ ਸਾਡੇ ਨਾਲ ਬੱਚੇ ਜਿਹੜੇ ਆ ਸਕੂਲ ਦੇ ਬਹੁਤ ਸਾਰੇ ਜੁੜ ਜਾਂਦੇ ਆ, ਉਹ ਸਾਡੀ ਕਾਫੀ ਹੈਲਪ ਕਰਦੇ ਆ। ਸੋ ਸਾਡੀ ਕੋਸ਼ਿਸ਼ ਆ ਸਾਡੀ ਕੋਸ਼ਿਸ਼ ਆ ਕਿ ਆਪਾਂ ਜਿਹੜੇ ਆ ਜਿੰਨੇ ਵੀ ਬੱਚੇ ਹੈਗੇ ਆ ਜਾਂ ਸੀਨੀਅਰ ਮੈਂਬਰ ਹੈਗੇ ਆ, ਸਾਰੇ ਰਲ ਕੇ ਜਿਹੜਾ ਆ ਅਸੀਂ ਐਤਵਾਰ ਜਿਹੜਾ ਸੈਲੀਬ੍ਰੇਟ ਕਰਦੇ ਆ। ਸੋ ਸਾਡੇ ਸਾਰਿਆਂ ਮੈਂਬਰਾਂ ਦੇ ਤਹਿ ਦਿਲੋਂ ਧੰਨਵਾਦੀ ਆ। ਤੇ ਅਸੀਂ ਕੋਸ਼ਿਸ਼ ਕਰਦੇ ਆ ਕਿ ਜਿਹੜੇ ਅਸੀਂ ਆਪਣੇ ਬੱਚੇ ਸਾਡੇ ਕੰਮ ਕਰਦੇ ਆ, ਇਹਨਾਂ ਦੇ ਥਰੂ ਅਸੀਂ ਹੋਰ ਵੀ ਲੋਕਾਂ ਨੂੰ ਜਿਹੜਾ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿਹੜਾ ਜਾਗਰੂਕ ਕਰਦੇ ਆ। ਉਹਦੇ ਲਈ ਅਸੀਂ ਸਾਡੀ ਕੋਸ਼ਿਸ਼ ਆ ਕਿ ਅਸੀਂ ਕੁਝ ਕਵਿਤਾਵਾਂ, ਕੋਈ ਗੀਤ ਜਿਹੜਾ ਆ ਰੁੱਖਾਂ ਤੇ ਲਿਖਿਆ ਹੋਵੇ, ਉਹ ਜ਼ਰੂਰ ਅਸੀਂ ਇਹਦੇ ਵਿੱਚ ਐਡ ਕਰਦੇ ਆ, ਤਾਂ ਕਿ ਲੋਕ ਜਿਹੜੇ ਆ ਜਾਗਰੂਕ ਹੋ ਸਕਣ ਤੇ ਸਾਡਾ ਪੰਜਾਬ ਹਰਿਆ ਭਰਿਆ ਰਹਿ ਸਕੇ। ਅੱਜ ਮੈਂ ਜਿਹੜਾ ਵੀ ਇੱਕ ਦੋ ਕਵਿਤਾਵਾਂ ਜਿਹੜੇ ਮੇਰੇ ਮਨ ਨੂੰ ਬਹੁਤ ਵਧੀਆ ਲੱਗੀਆਂ, ਉਹ ਮੈਂ ਕਵਿਤਾਵਾਂ ਤਿਆਰ ਕੀਤੀਆਂ ਆ, ਜਿਹੜੀਆਂ ਕਵਿਤਾਵਾਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਆ। ਜਿੱਥੇ ਸਾਡੇ ਅੱਜ ਵਾਤਾਵਰਨ ਸੰਭਾਲ ਨੌਜਵਾਨ ਸਭਾ ਨੇ ਜਿਹੜੇ ਅੱਜ ਰੁੱਖ ਲਗਾਏ ਆ, ਤੇ ਉੱਥੇ ਅਸੀਂ ਅੱਜ ਜਿਹੜਾ ਆ ਬੂਟਿਆਂ ਦੀ ਛੰਗਾਈ ਤੇ ਕਲੀ ਵੀ ਜਿਹੜਾ ਕਰ ਰਹੇ ਆ। ਕਹਿੰਦੇ ਵੀ ਜਿਹੜਾ ਰੁੱਖ ਆ, ਰੁੱਖ ਸਾਡੇ ਜ਼ਿੰਦਗੀ ਲਈ ਜਿਹੜਾ ਆ ਬਹੁਤ ਜ਼ਰੂਰੀ। ਕਹਿੰਦੇ ਇੱਕ ਰੁੱਖ ਸੌ ਸੁੱਖ, ਰੁੱਖ ਕੁੱਖ ਤੇ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਸੋ ਰੁੱਖਾਂ ਦੀ ਇੱਕ ਵੀ ਕਵਿਤਾ ਹੈਗੀ ਆ, ਕਹਿੰਦੇ ਰੁੱਖ ਲਗਾਓ ਜੀਵਨ ਬਚਾਓ, ਪ੍ਰਦੂਸ਼ਣ ਨੂੰ ਵੀ ਦੂਰ ਭਜਾਓ, ਸਾਹ ਲੈਣ ਦਾ ਵੀ ਸਾਹ ਲੈਣਾ ਵੀ ਹੋਇਆ ਔਖਾ, ਬੂਟੇ ਲਾਉਣਾ ਕੰਮ ਹੈ ਸੌਖਾ, ਮੀਂਹ ਪੈਣੇ ਵੀ ਹੋਏ ਘੱਟ, ਗਰਮੀ ਨੇ ਤਾਂ ਕੱਢੇ ਵੱਟ, ਧਰਤੀ ਥੱਲੇ ਵੀ ਪਾਣੀ ਮੁੱਕਦਾ ਜਾਵੇ, ਧਰਤੀ ਥੱਲੇ ਵੀ ਪਾਣੀ ਮੁੱਕਦਾ ਜਾਵੇ, ਇਸ ਗੱਲ ਦਾ ਮੈਨੂੰ ਫਿਕਰ ਸਤਾਵੇ। ਸਾਹ ਲੈਣ ਵੀ ਮਦਦ ਹੈ ਕਰਦੇ, ਵਾਤਾਵਰਨ ਨੂੰ ਸਾਫ਼ ਹੈ ਕਰਦੇ। ਰੁੱਖਾਂ ਤੋਂ ਹੈ ਬਣੇ ਦਵਾਈ, ਅਸੀਂ ਜਾਣੇ ਹਾਂ ਰੁੱਖ ਗਵਾਈ। ਰੁੱਖਾਂ ਦੀ ਸੰਭਾਲ ਕਰ ਲਵੋ, ਮੌਕੇ ਦੀ ਪਹਿਚਾਣ ਕਰ ਲਵੋ। ਆਓ ਸਾਰੇ ਰੁੱਖ ਲਗਾਈਏ, ਰਲ ਮਿਲ ਭਵਿੱਖ ਬਚਾਈਏ। ਰੁੱਖ ਬਚਾਉਣੇ ਹੈ ਬਹੁਤ ਜ਼ਰੂਰੀ, ਗੁਰੂ ਸੈਣੀਏ ਸਭ ਦੀ ਮਜਬੂਰੀ। ਰੁੱਖ ਬਚਾਉਣੇ ਹੈ ਬਹੁਤ ਜ਼ਰੂਰੀ, ਗੁਰੂ ਸੈਣੀ ਇਹ ਹੈ ਸਭ ਦੀ ਮਜਬੂਰੀ। ਸੋ ਸਾਰੇ ਵੀਰਾਂ ਨੂੰ, ਜਿੰਨੇ ਵੀ ਵੀਰ ਜਿਹੜੇ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਾਂ ਚੌਂਕਾਂ ਤੇ ਖੜਨ ਦੀ ਬਜਾਏ ਜਿਹੜਾ ਆ ਐਤਵਾਰ ਜਿਹੜਾ ਆ, ਐਤਵਾਰ ਨੂੰ ਛੁੱਟੀ ਹੁੰਦੀ ਆ, ਐਤਵਾਰ ਜਿਹੜਾ ਚੰਗੇ ਪਾਸੇ ਲਾਈਏ, ਤਾਂ ਕਿ ਜਿਹੜਾ ਆ ਆਪਾਂ ਵਾਤਾਵਰਨ ਨੂੰ ਜਿਹੜਾ ਬਚਾਈਏ, ਤਾਂ ਕਿ ਜਿਹੜੇ ਵੱਧ ਤੋਂ ਵੱਧ ਜਿਹੜੇ ਰੁੱਖ ਲਗਾਵਾਂਗੇ ਤਾਂ ਹੀ ਜਿਹੜਾ ਵਾਤਾਵਰਨ ਨੂੰ ਜਿਹੜਾ ਬਚਾ ਸਕਦੇ ਆ। ਕਹਿੰਦੇ ਬਈ ਜਿਹੜਾ ਰੁੱਖਾਂ ਤੇ ਰੁੱਖਾਂ ਤੇ ਪੰਛੀਆਂ ਦਾ ਜਿਹੜਾ ਆ, ਰੁੱਖਾਂ ਤੇ ਪੰਛੀਆਂ ਦਾ ਬੜਾ ਜਿਹੜਾ ਮੇਲ ਹੈਗਾ ਆ। ਸੋ ਰੁੱਖਾਂ ਤੇ ਪੰਛੀਆਂ ਨੂੰ ਜੇ ਬਚਾਉਣਾ ਆ ਤੇ ਆਪਾਂ ਰਲ ਮਿਲ ਕੇ ਆਪਾਂ ਨੂੰ ਰੁੱਖ ਲਗਾਉਣੇ ਪੈਣੇ ਆ। ਸੋ ਸਾਰੇ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਆ।
A few moments later.
ਲੋ ਜੀ, ਸਾਡੀ ਟੀਮ ਹੈ ਨਾ ਚਾਹ ਦਾ ਪਿਆਲਾ ਛਕ ਰਹੀ ਆ, ਮੱਠੀਆਂ ਨਾਲ ਬਿਸਕੁਟ। ਲਾਟੂ ਜੀ ਕਹਿੰਦਾ ਪੂਰਾ ਪੈਕਟ ਲੈਣਾ, ਲਾਟੂ ਕਹਿੰਦਾ ਪੂਰਾ ਪੈਕਟ ਖਾਣਾ, ਮੈਂ ਕਿਹਾ ਤੂੰ ਪੂਰਾ ਹੀ ਖਾ ਲਾ।
ਲਾਟੂ ਕਹਿੰਦਾ ਪੂਰਾ ਲੈਣਾ।
ਤੇ ਬਾਕੀ ਸਾਰੇ ਬੰਦੇ, ਚਾਚਾ ਸਾਡਾ ਚੱਲ ਗਿਆ, ਲੱਭੋ ਵੀ ਚੱਲ ਗਿਆ ਤੇ ਵੀਰਾ ਭਾਜੀ ਵੀ ਚੱਲ ਗਿਆ ਤੇ ਹੋਰ ਵੀ ਸਾਡੇ ਦੋ ਤਿੰਨ ਸੱਤ ਪਤਵੰਤੇ ਸੱਜਣ ਸੀ, ਉਹ ਵੀ ਚੱਲ ਗਏ। ਹੁਣ ਸ਼ਾਮ ਦਾ ਸਮਾਂ ਰਹਿ ਗਿਆ, ਸਾਡਾ ਕੰਮ ਨਿਬੜ ਗਿਆ, ਬਸ ਚਾਹ ਦਾ ਪਿਆਲਾ ਛਕਾਂਗੇ। ਚਾਹ ਦੇ ਪਿਆਲੇ ਤੋਂ ਬਾਅਦ ਅਸੀਂ ਰੇੜਾ ਸਾਰਾ ਆਪਣਾ ਰੈਡੀ ਕਰ ਲਿਆ, ਸਾਰਾ ਸਮਾਨ ਰੱਖ ਲਿਆ ਤੇ ਕਲੀ ਦਾ ਵੀ ਕੰਮ ਸਾਰਾ ਕੰਪਲੀਟ ਹੋ ਗਿਆ ਇੱਥੇ ਤੱਕ ਸਾਡਾ ਸਾਰਾ, ਠੀਕ ਹੈ ਜੀ। ਤੇ ਬਾਕੀ ਅਗਲੀ ਕਾਰਵਾਈ ਅਗਲੇ ਸੰਡੇ, ਨੈਕਸਟ ਸੰਡੇ ਪਾਲੀ ਭੱਦਰ ਕਾਲੀ ਮੰਦਰ ਕੋਲ ਚੱਲ ਜਾਵਾਂਗੇ। ਇਸ ਰੋਡ ਦਾ ਸਾਡਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀਗਾ, ਉਹ ਕੰਪਲੀਟ ਕਰ ਦਿੱਤਾ ਸੀ, ਠੀਕ ਹੈ ਜੀ। ਤੇ ਅਲਵਿਦਾ, ਸਤਿ ਸ੍ਰੀ ਅਕਾਲ, ਆਦਾਬ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਓਕੇ ਬਾਏ।